ਕਿਸਾਨ ਵੀਰੋ, ਸਤਿ ਸ੍ਰੀ ਅਕਾਲ। Rajsandhu farming YouTube channel ਵਿੱਚ ਆਪ ਸਭ ਦਾ ਸਵਾਗਤ ਕਰਦੇ ਹਾਂ। ਸੋ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਸੋ ਦੋਸਤੋ, ਐਕਸੀਡੈਂਟ ਤੋਂ ਬਾਅਦ ਕਾਫੀ ਸਮਾਂ ਹੋ ਗਿਆ ਤੁਹਾਡੇ ਨਾਲ ਜੁੜੇ ਨੂੰ। ਸੋ ਦੋਸਤੋ, ਅੱਜ ਵੀਹ ਤੋਂ ਪੱਚੀ ਦਿਨ ਦਾ ਸਮਾਂ ਹੋ ਗਿਆ ਦੋਸਤੋ ਐਕਸੀਡੈਂਟ ਹੋਏ ਨੂੰ। ਸੋ ਕਾਫੀ ਜ਼ਿਆਦਾ ਵੱਡਾ ਐਕਸੀਡੈਂਟ ਸੀਗਾ। ਸੋ ਆਪ ਸਭ ਦੀਆਂ ਦੁਆਵਾਂ ਕਰਕੇ ਦੋਸਤੋ ਬਚ ਹੋ ਗਿਆ। ਸੋ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਜਿਨ੍ਹਾਂ ਨੇ ਅਰਦਾਸ ਬੇਨਤੀਆਂ ਕੀਤੀਆਂ ਨੇ। ਸੋ ਦੋਸਤੋ, ਇੱਕ ਵਾਰ ਫੇਰ ਆਪਾਂ ਐਚ ਐਫ ਵੈੜ ਲੈ ਕੇ ਤੁਹਾਡੇ ਨਾਲ ਜਿਹੜੇ ਹਾਜ਼ਰ ਹੋਏ ਹਾਂ। ਸੋ ਦੋਸਤੋ, ਏਰੀਆ ਜਿਹੜਾ ਪਿੰਡ ਲੰਗ, ਤਹਿਸੀਲ ਤੇ ਜਿਹੜਾ ਜ਼ਿਲ੍ਹਾ ਇਸ ਨੂੰ ਪਟਿਆਲਾ ਲੱਗਦਾ ਜੀ। ਦਵਿੰਦਰ ਸਿੰਘ ਓਨਰ ਹਨ ਦੋਸਤੋ। ਉੱਪਰ ਕੰਟੈਕਟ ਨੰਬਰ ਦਿੱਤੇ ਗਏ ਹਨ, ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ, ਇਹ ਵੈੜ ਖਰੀਦ ਸਕਦੇ ਹੋ। ਸੋ ਦੋਸਤੋ, ਇਸ ਵੈੜ ਦੀ ਜੇ ਪ੍ਰੋਪਰ ਆਪਾਂ ਤੁਹਾਨੂੰ ਡਿਟੇਲ ਦੱਸੀਏ ਤਾਂ ਤਕਰੀਬਨ ਡੇਢ ਹਫ਼ਤਾ ਹੋ ਗਿਆ ਦੋਸਤੋ ਸੂਈ ਨੂੰ, ਮਗਰ ਵੱਛੀ ਆ। ਬਹੁਤ ਵਧੀਆ ਦੋਸਤੋ, ਚੰਗੀ ਹਾਈਟ ਲੈਂਥ ਦੋਸਤੋ ਇਸ ਵੈੜ ਦੀ ਹੈਗੀ ਆ। ਦੁੱਧ ਜਿਹੜਾ ਦੋਸਤੋ ਹੁਣ ਉੱਨੀ ਤੋਂ ਵੀਹ ਲੀਟਰ ਬਿਲਕੁਲ ਰੈਡੀ ਹੈਗਾ, ਮਗਰ ਵੱਛੀ ਆ। ਕੋਈ ਮੇਰਾ ਵੀਰ ਭਰਾ ਤਸੱਲੀ ਕਰ ਸਕਦਾ, ਉੱਨੀ ਵੀਹ ਲੀਟਰ ਦੀ ਚੁਆਈ ਕਰ ਸਕਦੇ ਹੋ ਦੋਸਤੋ ਤੁਸੀਂ। ਉਸ ਤੋਂ ਬਾਅਦ ਤੁਸੀਂ ਆਪਣੇ ਹਿਸਾਬ ਨਾਲ ਮੁੱਲ ਵੀ ਲਗਾ ਸਕਦੇ ਹੋ। ਮੁੱਲ ਦੋਸਤੋ ਪੈਂਹਠ ਹਜ਼ਾਰ ਰੁਪਈਆ ਇਸ ਵੈੜ ਦੀ ਡਿਮਾਂਡ ਆ। ਪੈਂਹਠ ਹਜ਼ਾਰ ਦੇ ਵਿੱਚ ਦੋਸਤੋ ਥੋੜ੍ਹਾ ਬਹੁਤਾ ਮਾਣ ਤਾਣ ਜ਼ਰੂਰ ਕੀਤਾ ਜਾਵੇਗਾ। ਦੂਜਾ ਸੂਆ ਦੋਸਤੋ ਇਹ ਸੂਈ ਆ, ਚੰਗੀ ਸੋਹਣੀ ਹਾਈਟ ਆ, ਲੰਬਾਈ ਆ। ਸੋ ਕਿਸੇ ਮੇਰੇ ਵੀਰ ਭਰਾ ਨੂੰ ਇਹ ਵੈੜ ਪਸੰਦ ਹੋਵੇ, ਤੁਸੀਂ ਉੱਪਰ ਦਿੱਤੇ ਗਏ ਕੰਟੈਕਟ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ, ਇਹ ਵੈੜ ਖਰੀਦ ਸਕਦੇ ਹੋ। ਸੋਹਣੀ ਚੰਗੀ ਚੁਆਈ ਆ, ਇੱਕ ਨੰਬਰ ਚੁਆਈ ਪਾਸ ਆ। ਸੋ ਦੂਜੇ ਨੰਬਰ 'ਤੇ ਦੋਸਤੋ ਇਹ ਸਾਹੀਵਾਲ ਕ੍ਰਾਸ ਵੱਛੀ ਆ ਵੀਰ ਹੋਣਾਂ ਦੇ ਕੋਲ, ਪੰਦਰਾਂ ਹਜ਼ਾਰ ਰੁਪਈਆ ਇਸ ਦੀ ਡਿਮਾਂਡ ਆ। ਕਿਸੇ ਮੇਰੇ ਵੀਰ ਭਰਾ ਨੂੰ ਇਹ ਵੱਛੀ ਪਸੰਦ ਹੋਵੇ, ਉਹ ਵੀ ਤੁਸੀਂ ਖਰੀਦ ਸਕਦੇ ਹੋ। ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।